ਲਓ ਸੰਗਤ ਜੀ, ਪਹੁੰਚ ਚੁੱਕੇ ਹਾਂ ਜੀ ਅਸੀਂ ਸ੍ਰੀ ਹੇਮਕੁੰਟ ਸਾਹਿਬ। ਕਰਾਉਂਦੇ ਜੀ ਦਰਸ਼ਨ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ। ਆ ਇੱਥੋਂ ਦਾ ਵਿਊ ਤੁਸੀਂ ਦੇਖ ਸਕਦੇ ਆ। ਕਰੋ ਜੀ ਦਰਸ਼ਨ ਪਹਿਲਾਂ ਤਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਵਾਹਿਗੁਰੂ ਸਤਿਨਾਮ। ਇੱਥੋਂ ਦਾ ਦੇਖ ਸਕਦੇ ਹੋ ਤੁਸੀਂ ਵਿਊ। ਕਰੋ ਪਹਿਲਾਂ ਸੰਗਤ ਜੀ ਦਰਸ਼ਨ। ਤੇ ਕਿਹੜੇ ਕਿਹੜੇ ਭਰਾ ਆ ਰਹੇ ਆ, ਜਰੂਰ ਦੱਸਿਓ। ਬਰਫ਼ ਇਸ ਟਾਈਮ ਪੂਰੀ ਆ ਥੱਲੇ ਫੱਟੇ ਦੇ ਉੱਤੇ।
ਇਸ਼ਨਾਨ ਕਰਨਾ ਤੁਸੀਂ? ਹਾਂਜੀ ਹਾਂ। ਚਲੋ ਫਿਰ ਹਿੰਮਤ ਮਾਰੋ, ਫਿਰ ਆ ਜਾਓ।
ਇਸ਼ਨਾਨ ਕਰ ਲਈਏ ਪਹਿਲਾਂ ਪਹਿਲਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਜੀ, ਹੁਣ ਜਾ ਰਹੇ ਹਾਂ ਸਰੋਵਰ 'ਚ ਇਸ਼ਨਾਨ ਕਰਨ। ਪਹਿਲਾਂ ਪਹਿਲਾਂ ਕਰ ਲਈਏ। ਸਰੀਰ ਗਰਮ ਆ, ਜਿਹੜੇ ਵੀ ਭਰਾ ਆਉਂਦੇ ਆ ਦਰਸ਼ਨ ਕਰਨ, ਸਰੀਰ ਗਰਮ ਹੁੰਦਾ ਜਾਂਦਿਆਂ ਸਾਰ ਹੀ 1-2 ਸਕਿੰਟ ਖੜ੍ਹ ਕੇ, ਤੇ ਤੁਸੀਂ ਵੀ ਇਸ਼ਨਾਨ ਨਾਲ ਹੀ ਕਰ ਲਿਆ ਕਰੋ। ਵਾਹਿਗੁਰੂ ਸਤਿਨਾਮ। ਕਰੋ ਜੀ ਦਰਸ਼ਨ।
ਨੱਚਣ ਕੁੱਦਣ ਮਨ ਕਾ ਮਨ ਬੋਧ ਨਾ ਮਨ ਪਾ ਬੋੜੀ ਨਾ ਤਰਨ
ਸਰੋਵਰ ਦਾ ਵੀ ਤੁਸੀਂ ਵਿਊ ਵੇਖ ਸਕਦੇ, ਪੈਰ ਬਹੁਤ ਠਰਦੇ ਪਏ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।